ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਆਪਾਂ ਗੱਲ ਕਰਦੇ ਆਂ ਠੱਗਾਂ ਬਾਰੇ। ਠੱਗਾਂ ਤੋਂ ਬਚੋ। ਠੱਗ ਕਿਵੇਂ ਠੱਗੀ ਮਾਰਦੇ ਹੈ, ਕੀ ਉਹਨਾਂ ਦਾ ਸਿਸਟਮ ਚੱਲ ਰਿਹਾ ਹੈ, ਉਸ ਬਾਰੇ। ਜੋ ਵੀ ਸਮਾਜ ਸੇਵੀ ਵੀਰ ਨੇ ਆਪਣੇ, ਉਹ ਕਿਸੇ ਬਿਮਾਰ ਬਜ਼ੁਰਗ ਧੀ ਭੈਣ ਦੀ video ਆਪਣੇ ਸੋਸ਼ਲ ਮੀਡੀਆ ਤੇ ਪਾ ਦਿੰਦੇ ਹਨ, ਤਾਂ ਜੋ ਹੈਲਪ ਕਰਨ ਵਾਲੇ ਵੀਰ ਉਹਨਾਂ ਦੀ ਥੋੜ੍ਹੀ ਬਹੁਤੀ ਜਿੰਨੀ ਵੀ ਉਹਨਾਂ ਦੀ ਸਰਧਾ ਹੁੰਦੀ ਹੈ ਹੈਲਪ ਕਰ ਸਕਣ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਉਹਨਾਂ ਦੀ ਪਾਈ ਹੋਈ video ਨੂੰ ਚੱਕ ਕੇ ਦੂਜੇ ਠੱਗ ਉਹ ਕੀ ਕਰਦੇ ਆ, ਆਪਣੇ ਸੋਸ਼ਲ ਮੀਡੀਆ ਤੇ ਪਾ ਦਿੰਦੇ ਆ। ਉਹਨੂੰ ਐਡਿਟ ਕਰਕੇ ਆਪਣਾ ਗੂਗਲ ਪੇ ਨੰਬਰ ਵਗੈਰਾ, ਹੋਰ ਅਕਾਊਂਟ ਨੰਬਰ ਵਗੈਰਾ ਆਪਣਾ ਦੇ ਦਿੰਦੇ ਆ। ਜਿਹੜੇ ਵੀਰ ਉਹਨਾਂ ਨੂੰ ਹੈਲਪ ਕਰਦੇ ਆ, ਉਹ ਪੈਸੇ ਉਹਨਾਂ ਦੇ ਖਾਤੇ ਵਿੱਚ ਆ ਜਾਂਦੇ ਹਨ। ਇਸ ਤਰ੍ਹਾਂ ਉਹ ਠੱਗੀਆਂ ਮਾਰੀ ਜਾਂਦੇ ਹਨ। ਹਾਲਾਂਕਿ ਉਹ ਠੱਗ ਉਹ ਵੀਰਾਂ ਦਾ ਜਿਨ੍ਹਾਂ ਦੀ video ਪਾਈ ਹੁੰਦੀ ਹੈ ਬਿਮਾਰਾਂ ਦੀ ਜਾਂ ਕਿਸੇ ਨੂੰ ਜੋ ਵੀ ਪ੍ਰੋਬਲਮ ਹੁੰਦੀ ਹੈ, ਉਹਨਾਂ ਨੂੰ ਜਾਣਦੇ ਤੱਕ ਵੀ ਨਹੀਂ ਹੁੰਦੇ ਵੀ ਇਹ ਕਿੱਥੋਂ ਦਾ ਰਹਿਣ ਵਾਲਾ ਹੈ, ਇਹਨਾਂ ਦਾ ਕੀ ਗੱਲਬਾਤ ਹੈ। ਉਹ ਸਿਰਫ ਕੀ ਕਰਦੇ ਹੈ, ਸਮਾਜ ਸੇਵੀ ਵੀਰਾਂ ਦੀ video ਨੂੰ ਚੱਕ ਕੇ ਐਡਿਟ ਕਰਕੇ ਸੋਸ਼ਲ ਮੀਡੀਆ ਤੇ, ਆਪਣੇ ਸੋਸ਼ਲ ਮੀਡੀਆ ਤੇ ਪਾ ਕੇ ਉਹਦੇ ਉੱਤੇ ਗੂਗਲ ਪੇ ਨੰਬਰ ਜਾਂ ਆਪਣਾ ਅਕਾਊਂਟ ਵਗੈਰਾ ਲਿਖ ਦਿੰਦੇ ਹਨ। ਉਹ ਸਾਰੇ ਪੈਸੇ ਉਹਨਾਂ ਨੂੰ ਜਾਈ ਜਾਂਦੇ ਹਨ। ਇੱਕ ਬੇਨਤੀ ਹੈ, ਜੋ ਵੀ ਵੀਰ ਇਸ ਇਹਨਾਂ ਬਜ਼ੁਰਗ ਭੈਣਾਂ ਮਾਤਾਵਾਂ ਦੀ ਸਹਾਇਤਾ ਕਰਦੇ ਹਨ, ਉਹ ਸਿੱਧੇ ਤੌਰ ਤੇ ਕਰੋ। ਸਿੱਧੇ ਤੌਰ ਤੇ ਕਿਵੇਂ? ਤੁਹਾਡੇ ਆਪਣੇ ਰਿਸ਼ਤੇਦਾਰ ਹੁੰਦੇ ਹਨ ਕੋਈ ਨੇੜੇ ਤੇੜੇ, ਜਾਂ ਕੋਈ ਹੋਰ ਹੁੰਦਾ ਹੈ ਆਪਣਾ ਯਾਰ ਦੋਸਤ ਮਿੱਤਰ, ਉਹ ਵੀਰਾਂ ਨੂੰ ਉਹ ਸਿੱਧੇ ਤੌਰ ਤੇ ਪੈਸੇ ਦੇ ਕੇ ਉਹਨਾਂ ਨੂੰ ਉਹਨਾਂ ਦੇ ਮਰੀਜ਼ਾਂ ਦੇ ਘਰਾਂ ਵਿੱਚ ਪਹੁੰਚਾਉਣ ਦੀ ਕਿਰਪਾਲਤਾ ਕਰੋ, ਤਾਂ ਜੋ ਇਹੋ ਜਿਹੀ ਠੱਗੀ ਤੋਂ ਬਚਿਆ ਜਾਵੇ। ਇਹ ਬਹੁਤ ਵੱਡਾ ਕ੍ਰਾਈਮ ਹੋ ਰਿਹਾ ਹੈ, ਕੁਝ ਨਹੀਂ ਪਤਾ ਲੱਗ ਰਿਹਾ ਵੀ ਕੌਣ ਕੀ ਕਰੀ ਜਾਂਦਾ ਹੈ। ਕਈ ਵੀਰ, ਐਨ ਆਰ I ਵੀਰ ਜਾਂ ਸਹਾਇਤਾ ਕਰਨ ਵਾਲੇ ਵੀਰ ਤਰਸ ਦੇ ਆਧਾਰ ਤੇ video ਦੇਖ ਕੇ ਹੀ ਉਹਨਾਂ ਨੂੰ ਪੈਸਿਆਂ ਦੀ ਹੈਲਪ ਕਰੀ ਜਾਂਦੇ ਹੈ। ਉਹਨਾਂ ਨੂੰ ਤਾਂ ਇਹ ਹੁੰਦਾ ਵੀ ਇਹ ਪੈਸਾ ਉਹਨਾਂ ਕੋਲੇ ਜਾ ਰਿਹਾ ਹੈ, ਪਰ ਕੀ ਹੈ, ਇਹ video ਚੱਕ ਚੱਕ ਕੇ ਠੱਗ ਬੰਦੇ ਨੇ ਜਿਹੜੇ ਉਹ ਆਪਣੇ ਅਕਾਊਂਟਾਂ ਤੇ ਪਾਈ ਜਾਂਦੇ ਨੇ, ਆਪਣੇ ਸੋਸ਼ਲ ਮੀਡੀਆ ਤੇ ਪਾਈ ਜਾਂਦੇ ਨੇ ਤੇ ਅਕਾਊਂਟ ਨੰਬਰ ਆਪਦੇ ਵਗੈ ਤੇ ਗੂਗਲ ਪੇ ਨੰਬਰ ਆਪਦਾ ਦੇ ਕੇ ਇਹ ਠੱਗੀਆਂ ਮਾਰੀ ਜਾਂਦੇ ਨੇ। ਇਹਨਾਂ ਬਾਰੇ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਹੈ। ਸਮਾਜ ਸੇਵੀ ਵੀਰਾਂ ਨੂੰ ਵੀ ਬੇਨਤੀ ਹੈ ਵੀ video ਨੂੰ ਇਹੋ ਜਿਹੇ ਢੰਗ ਨਾਲ ਉਹ ਕੀਤਾ ਜਾਵੇ ਤਾਂ ਜੋ ਉਹ ਬੰਦੇ ਐਡਿਟ ਨਾ ਕਰ ਸਕਣ ਤੇ ਗੂਗਲ ਪੇ ਅਕਾਊਂਟ ਨੰਬਰ ਆਪਦੇ ਨਾ ਭਰ ਸਕਣ। ਇਹ ਗੱਲ ਗੱਲ ਦਾ ਹੀ ਧਿਆਨ ਦੇਣ ਯੋਗ ਹੈ। ਬਹੁਤ ਠੱਗੀ ਵੱਜ ਰਹੀ ਹੈ ਅੱਜ ਕੱਲ੍ਹ ਇਹ। ਇਹੋ ਜਿਹੇ ਵੀਰਾਂ ਨੂੰ ਗੌਰ ਕਰਨੀ ਚਾਹੀਦੀ ਹੈ ਵੀ ਜੋ ਵੀ ਪੈਸਾ ਭੇਜਣਾ ਆਪਾਂ ਸਿੱਧੇ ਤੌਰ ਤੇ ਹੀ ਭੇਜੀਏ। ਬਸ ਇਹ ਠੱਗਾਂ ਤੋਂ ਬਚਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।